ਹਾਂ ਬਾਈ, ਬਟੂਆ ਡਿੱਗ ਪਿਆ ਤੀ ਬੋਰ ਦੇ ਵਿੱਚ ਮੈਥੋਂ ਹੀ ਕਲੰਨ ਤੋਂ। ਇਹ ਕੈਮਰੇ ਦੇ ਰਾਹੀਂ ਬਾਹਰ ਕੱਢ ਰਿਹਾ ਇਹਨੂੰ। ਇਹ ਜਿੱਪ ਲੱਗੀ ਹੋਈ ਹੈ, ਸੱਤ ਹਜ਼ਾਰ ਰੁਪਈਆ ਬਟੂਏ 'ਚ। ਇਹ ਮੋਬਾਈਲ ਰਾਹੀਂ, ਇਹਦੇ ਕੈਮਰੇ ਰਾਹੀਂ ਬਾਹਰ ਕੱਢ ਰਿਹਾ। ਕੁੰਡੀ ਫਸਾਈ ਹੋਈ ਹੈ, ਨਾਲ ਇਹ ਕੈਮਰਾ ਹੈ। ਕੈਮਰੇ ਦੀ ਸਹਾਇਤਾ ਦੇ ਨਾਲ ਬਾਹਰ ਆ ਰਿਹਾ। ਲਾਉਣ ਤਾਂ ਪੈਂਚਰ ਆਏ ਤੇ ਤੇ ਹੋਰੇ ਪੰਗਾ ਕਰ ਲਿਆ।
ਪੈਂਚਰ ਤੇ ਪੈਂਚਰ ਲੱਗ ਗਿਆ।
ਆ ਪੈਂਚਰ ਲੱਗਿਆ ਨਹੀਂ ਹਲੇ, ਸ਼ੁਰੂ ਵੀ ਨਹੀਂ ਕਰਿਆ, ਪਹਿਲੀ ਆ ਬਟੂਆ ਡੇਗਤਾ। ਇਹ ਹੁਣ ਕੁੰਡੀ ਨਾਲ ਕੈਮਰੇ ਤੇ ਬਾਹਰ ਆ ਰਿਹਾ। ਦੇਖੋ, ਲੈ ਵੀ ਮੁੰਡਿਆ, ਤੀਹ ਫੁੱਟ ਤੇ ਰਹਿ ਗਿਆ, ਉਹ ਆ ਰਿਹਾ।
ਬੰਬਾਈ ਬਣ ਕੇ ਮੋਬਾਈਲ ਸਾਈਡ ਤੇ ਰੱਖ।
ਉਹ ਆ ਰਿਹਾ ਤੀਹ ਫੁੱਟ ਮੋਬਾਈਲ।
ਤੋ ਸਾਡੀ ਲਾਪਰਵਾਹੀ ਦੇ ਕਾਰਨ ਕਈ ਵਾਰ ਅਜਿਹੀ ਗਲਤੀ ਹੋ ਜਾਂਦੀ ਹੈ ਕਿ ਤੇ ਇੰਨਾ ਵਿੱਢ ਵਿੱਢਣਾ ਪੈਂਦਾ ਗਾ, ਪਰ ਇਹਨਾਂ ਵੀਰਾਂ ਦੀ ਮਿਹਨਤ ਨੂੰ ਸਲਾਮਤਾ ਬਣਦਾ। ਦੇਖੋ, ਫਿਰ ਬਾਈਆਂ ਨੇ ਇਹ ਬਟੂਏ ਨੂੰ ਕੱਢ ਲਿਆ ਤੇ ਤੁਸੀਂ ਦੇਖ ਸਕਦੇ ਹੋ। ਤੇ ਉੱਥੇ ਹੀ ਦੋਸਤੋ, ਵੀਡੀਓ ਵੱਧ ਤੋਂ ਅੱਗੇ ਸ਼ੇਅਰ ਕਰ ਦਿਓ।